Hello everyone, welcome to my vlog. So Diwali ਦੇ ਦਿਨ ਚੱਲ ਰਹੇ ਆ, ਇਸ ਕਰਕੇ ਮੈਂ ਸੋਚਿਆ ਕਿ ਆਪਣਾ ਰੂਮ ਡੈਕੋਰੇਟ ਕਰਦੀ ਹਾਂ। ਇਹ ਕੁਛ ਕਾਰਡਬੋਰਡਸ ਤੋਂ D I Y ਕੀਤਾ ਹੈ। ਇਹ ਮੇਰਾ ਰੂਮ ਆ, ਜਿੱਥੇ ਕਿ ਮੈਂ ਇਹ ਮੀਸ਼ੋ ਤੋਂ ਆਰਡਰ ਕੀਤੀ ਸੀ ਆਰਟੀਫਿਸ਼ਲ ਰੰਗੋਲੀ। ਇਸ ਨੂੰ ਆਪਾਂ ਟੇਬਲ ਤੇ ਵੀ ਰੱਖ ਸਕਦੇ ਹਾਂ, ਨੀਚੇ ਫਰਸ਼ ਤੇ ਵੀ ਰੱਖ ਸਕਦੇ ਹਾਂ। ਇੱਕ ਇੱਕ ਕਾਰਨਰ ਆ ਜਿੱਥੇ ਮੈਂ ਡੈਕੋਰੇਟ ਕੀਤਾ ਹੋਇਆ ਤੇ ਇਹ ਆ ਹੈਂਗਿੰਗ ਲਗਾਇਆ ਟੈਰਿਸ ਤੇ ਤੇ ਇਹ ਕਰਾਫਟ ਕੀਤੇ ਹੋਏ ਆ ਸਾਰੇ ਮੇਰੇ ਹੈਂਡਮੇਡ ਕਾਰਪੇਟ ਆ, ਜੋ ਕਿ ਓਲਡ ਕਲੋਥਸ ਤੋਂ ਬਣਾਇਆ। ਇਹ ਲਾਈਟ ਲਗਾਈ ਲਿਆ ਕੇ, ਨਿਓਨ ਲਾਈਟ। ਤੇ ਇਹ ਮੇਰਾ ਬੈੱਡ ਆ ਤੇ ਦੋ ਮੇਰੇ ਕਿਊਟ ਜਿਹੇ ਪਾਂਡਾ ਤੇ ਇੱਕ ਡੋਲ ਆ, ਜਿਹੜੀ ਕਿ ਮੈਨੂੰ ਬਹੁਤ ਪਿਆਰੇ ਆ ਤੇ ਉਹ ਮੇਰੇ ਕੋਲ ਬਹੁਤ ਟਾਈਮ ਦੇ ਆ, ਵਿਆਹ ਤੋਂ ਪਹਿਲਾਂ ਦੇ ਆ। ਤੇ ਇਹ ਮੇਰਾ ਰੂਮ ਹੈ, ਸਿੰਪਲ ਜਿਹਾ ਹੀ ਆ, ਕੋਈ ਇੰਨਾ ਖਾਸ ਰੂਮ ਨਹੀਂ ਹੈਗਾ, ਪਰ ਮੇਰੇ ਲਈ ਮੇਰਾ ਬਹੁਤ ਵਧੀਆ ਰੂਮ। ਸੋ ਹੁਣ ਆਪਾਂ ਰੂਮ ਚੋਂ ਬਾਹਰ ਨਿਕਲਦੇ ਆਂ, ਦਿਖਾਉਂਦੇ ਆਂ ਬਾਕੀ ਦਾ ਘਰ। ਇਹ ਸਾਈਡ, ਇਹ ਸਾਹਮਣੇ ਦੋ ਰੂਮ ਨੇ ਤੇ ਇਹ ਥੋੜੀ ਰੰਗੋਲੀ ਬਣਾਈ ਆ ਮੈਂ ਪੌੜੀਆਂ ਦੇ ਉੱਪਰ ਉੱਪਰ ਜਾਂਦੀ ਆ ਛੱਤ ਤੇ ਤੇ ਇਹ ਨੀਚੇ ਗੇਟ ਜਾਂਦਾ ਛੱਤ, ਕਿਉਂਕਿ ਅਸੀਂ ਉੱਪਰ ਫਸਟ ਫਲੋਰ ਤੇ ਰਹਿੰਦੇ ਆ। ਤੇ ਇਹ ਮੇਰਾ ਕਿਚਨ ਆ। ਕਿਚਨ ਦੀ ਸਾਹਮਣੇ ਮੈਂ ਰੱਖਿਆ ਹੋਇਆ ਸੈਵਨ ਹਾਰਸ ਦੀ ਪੇਂਟਿੰਗ, ਜੋ ਕਿ ਬਹੁਤ ਸ਼ੁਭ ਮੰਨੀ ਜਾਂਦੀ ਆ। ਇਹ ਮੇਰੇ D I Y ਕੀਤੇ ਹੋਏ ਆ। ਇਹ ਕਿਚਨ ਆ। ਕਿਚਨ ਦੇ ਵਿੱਚ ਅਸੀਂ ਦੋ ਦਿਨ ਪਹਿਲਾਂ ਹੀ ਵਾਲਪੇਪਰ ਲਗਾਏ ਆ ਤੇ ਇਹ ਪੱਥਰ ਕਾਫੀ ਗੰਦਾ ਹੋ ਗਿਆ ਸੀ, ਇਸ ਕਰਕੇ ਅਸੀਂ ਵਾਲਪੇਪਰਸ ਲਗਾਏ ਆ। ਇਹ ਵੀ ਮੈਂ D I Y ਕੀਤੇ ਹੋਏ ਆ, ਬੋਟਲਸ ਕੱਟ ਕੱਟ ਕੇ ਬਣਾਏ ਆ। ਤੇ ਇਹ ਛੋਟਾ ਜਿਹਾ ਕਿਊਟ ਜਿਹਾ ਕਿਚਨ ਆ। ਇਹ ਸਾਹਮਣੇ ਇੱਕ ਸਟੋਰ ਆ ਤੇ ਇਹ ਮੰਮੀ ਦਾ ਰੂਮ ਆ, ਮੰਮੀ ਦਾ ਤੇ ਦੇਵਰ ਦਾ। ਤੇ ਇਹ ਕੁਛ ਡੈਕੋਰੇਟ ਕੀਤਾ ਮੈਂ, ਕੁਛ D I Y ਬਣਾ ਬਣਾ ਕੇ ਲਗਾਏ ਆ। ਤੇ ਇਹ ਰੰਗੋਲੀ ਬਣਾਈ ਆ ਇੱਕ, ਪਿਛਲੇ ਸਾਲ ਦੇ ਕੁਛ ਰੰਗ ਪਏ ਸੀ, ਇਸ ਸਾਲ ਮੈਂ ਰੰਗ ਲਿਆਂਦੇ ਨਹੀਂ ਇੰਨੇ ਖਾਸ, ਤੇ ਇਸ ਕਰਕੇ ਮੈਂ ਪਿਛਲੇ ਸਾਲ ਦਾ ਹੀ ਜ਼ਿਆਦਾਤਰ ਚੀਜ਼ਾਂ ਯੂਜ਼ ਕੀਤੀਆਂ ਹੈਗੀਆਂ। ਡੈਕੋਰੇਸ਼ਨ ਦਾ ਵੀ ਸਮਾਨ ਪਿਛਲੇ ਸਾਲ ਦਾ ਪਿਆ ਸੀ। ਇਹ ਸਾਡਾ ਛੋਟਾ ਜਿਹਾ ਮੰਦਿਰ ਆ ਤੇ ਸਾਈਡ ਤੇ ਬਾਬਾ ਜੀ ਆ ਤੇ ਸਾਹਮਣੇ ਮਾਤਾ ਜੀ ਦੀ ਮੂਰਤੀ ਆ। ਤੇ ਇਹ ਵੀ ਥੋੜਾ ਅਸੀਂ ਕੁਛ ਕੁਛ ਡੈਕੋਰੇਟ ਕੀਤਾ, ਇੰਨਾ ਜ਼ਿਆਦਾ ਡੈਕੋਰੇਟ ਨਹੀਂ ਕੀਤਾ, ਪਰ ਕਾਫੀ ਵਧੀਆ ਲੱਗ ਰਿਹਾ। ਛੋਟਾ ਜਿਹਾ ਮੰਦਿਰ ਹੈਗਾ, ਸੋਹਣਾ ਲੱਗਦਾ ਇੰਨਾ ਕੁ ਮੰਦਿਰ। ਇਹ ਸਾਡਾ ਛੋਟਾ ਜਿਹਾ ਵਿਹੜਾ ਤੇ ਇਹ ਸਾਡੀ ਬਾਲਕਨੀ ਵਾਲੀ ਸਾਈਡ ਆ, ਜਿੱਥੋਂ ਕਿ ਸਾਨੂੰ ਆਉਂਦੇ ਜਾਂਦੇ ਸਾਰੇ ਦਿਖਦੇ ਆ। ਤੇ ਇੱਥੇ ਪਾਰਕਿੰਗ ਲੱਗੀ ਹੋਈ ਆ, ਪਰਮਾਨੈਂਟ ਪਾਰਕਿੰਗ ਆ ਤੇ ਲੋਕ ਸ਼ਹਿਰ ਦੇ ਵਿੱਚ ਜਦੋਂ ਭੀੜ ਹੁੰਦੀ ਹੈ, ਲੋਕ ਇੱਥੇ ਖੜਾ ਜਾਂਦੇ ਆ। ਇੱਥੇ ਇਹਨੂੰ ਪਾਰਕਿੰਗ ਹੈ, ਇਹ ਰੋਡ ਕਾਫੀ ਚੌੜਾ, ਇੱਥੇ ਲਗਾ ਸਕਦੇ ਆ ਗੱਡੀਆਂ ਆਪਾਂ, ਤੇ ਤਾਂ ਕਰਕੇ ਇੱਥੇ ਇੰਨੀਆਂ ਗੱਡੀਆਂ ਖੜੀਆਂ ਹੀ ਰਹਿੰਦੀਆਂ, ਜਦੋਂ ਮਰਜ਼ੀ ਦੇਖ ਲਓ। ਸਾਹਮਣੇ ਵੀ ਲੋਕਾਂ ਨੇ ਕਾਫੀ ਡੈਕੋਰੇਸ਼ਨ ਕੀਤੀ ਹੋਈ ਹੈ। ਤੇ ਇਹ ਮੇਰੀ ਰੰਗੋਲੀ ਹੈ, ਜਿਹੜੀ ਕਿ ਮੈਂ ਥੋੜ੍ਹੇ ਥੋੜ੍ਹੇ ਰੰਗਾਂ ਨੂੰ ਮਿਲਾ ਕੇ ਬਣਾਈ ਆ। ਮੇਰੇ ਕੋਲ ਤਿੰਨ ਚਾਰ ਰੰਗ ਸੀ, ਪਿਛਲੇ ਸਾਲ ਦੇ ਪਏ ਸੀ। ਮੈਂ ਸੋਚਿਆ ਇਹਨਾਂ ਨੂੰ ਖਤਮ ਕਰਦਾਂ, ਕਿਉਂਕਿ ਇਸ ਸਾਲ ਫਿਰ ਲਿਆਵਾਂਗੇ ਤੇ ਫਿਰ ਉਹ ਖਤਮ ਨਹੀਂ ਹੋਣੇ, ਫਿਰ ਉਹ ਅਗਲੇ ਸਾਲ ਤੱਕ ਰਹਿਣਗੇ। ਫਿਰ ਅਸੀਂ ਸ਼ਾਮ ਨੂੰ ਪੂਜਾ ਕੀਤੀ, ਲਕਸ਼ਮੀ ਮਾਤਾ ਦੀ ਪੂਜਾ ਕੀਤੀ, ਕਿਉਂਕਿ ਅੱਜ ਛੋਟੀ ਦੀਵਾਲੀ ਆ ਤੇ ਪੂਜਾ ਦਾ ਟਾਈਮ ਆ ਜੋ ਅੱਜ ਦਾ ਹੀ ਹੈ, ਇਸ ਕਰਕੇ ਫਿਰ ਅੱਜ ਅੱਜ ਅਸੀਂ ਪੂਜਾ ਕੀਤੀ।
ਵਾਈਬ੍ਰੇਸ਼ਨ ਤੇ ਲੱਗੇ ਹੋਏ ਆ?
ਲੈ ਮੋਮਬੱਤੀਆਂ ਲਾਈਏ। ਇਸ ਤੋਂ ਬਾਅਦ ਅਸੀਂ ਬਾਹਰ ਬਾਲਕਨੀ 'ਤੇ ਮੋਮਬੱਤੀਆਂ ਲਾਈਆਂ। ਕਾਫੀ ਤੇਜ਼ ਹਵਾ ਚੱਲ ਰਹੀ ਸੀਗੀ, ਪਰ ਫਿਰ ਵੀ ਅਸੀਂ ਲਾਤੀਆਂ ਪੂਰੀ ਬਾਲਕਨੀ ਦੇ ਵਿੱਚ ਅਤੇ ਕਾਫੀ ਵਧੀਆ ਲੱਗ ਰਿਹਾ ਸੀ। ਪਹਿਲਾਂ ਅਸੀਂ ਅੰਦਰ ਦੀਵੇ ਲਾਏ, ਸਾਰੇ ਪਾਸੇ ਅੰਦਰ ਮੰਦਰ 'ਚ ਲਾਏ, ਬਾਹਰ ਲਾਏ ਅਤੇ ਫਿਰ ਮੋਮਬੱਤੀਆਂ ਅਸੀਂ ਬਾਹਰ ਲਾਈਆਂ ਬਾਲਕਨੀ ਵਾਲੀ ਸਾਈਡ। ਅੱਧੇ ਪਾਸੇ ਇਹਨਾਂ ਨੇ ਲਾਈਆਂ, ਦੂਜੇ ਵਾਲੇ ਪਾਸੇ ਮੈਂ ਲਾਤੀਆਂ ਅਤੇ ਇੱਦਾਂ ਹੀ ਲਾਈਨ ਬਣ ਗਈ, ਸੀਰੀਜ਼ ਬਣ ਗਈ। ਇੱਦਾਂ ਇਹਨਾਂ ਨੇ ਦਸ ਪੰਦਰਾਂ ਮਿੰਟ ਹੀ ਲਏ, ਬਸ ਦਸ ਪੰਦਰਾਂ ਮਿੰਟ ਹੀ ਚੱਲੀਆਂ, ਇਹ ਤੋਂ ਬਾਅਦ ਇਹ ਮੈਲਟ ਹੋ ਗਈਆਂ ਸਾਰੀਆਂ। ਪੂਜਾ ਕਰਨ ਤੋਂ ਬਾਅਦ ਮੰਮੀ ਪਾਠ ਕਰਨ ਬੈਠ ਗਏ ਅਤੇ ਇਹਨਾਂ ਨੇ ਦਸ ਪੰਦਰਾਂ ਮਿੰਟ ਪਾਠ ਕੀਤਾ। ਉਹਨਾਂ ਟਾਈਮ ਅਸੀਂ ਬਾਕੀ ਦੇ ਕੰਮ ਕਰ ਲਏ, ਜਿੰਨੇ ਵੀ ਡੈਕੋਰੇਸ਼ਨ ਦਾ ਜੋ ਵੀ ਕਰਨਾ ਸੀਗਾ, ਦੀਵੇ ਦੂਵੇ ਲਾਉਣੇ ਸੀ, ਸਾਰਾ ਅਸੀਂ ਕੰਮ ਕੰਪਲੀਟ ਕਰ ਲਿਆ ਅਤੇ ਮੰਮੀ ਵੀ ਇੱਥੋਂ ਫਰੀ ਹੋ ਗਏ। ਫਿਰ ਅਸੀਂ ਖਾਣਾ ਵਗੈਰਾ ਖਾਧਾ। ਖਾਣਾ ਖਾ ਕੇ ਫਿਰ ਅਸੀਂ ਛੱਤ 'ਤੇ ਚਲੇ ਗਏ ਪਟਾਕੇ ਦੇਖਣ ਵਾਸਤੇ। ਲੋਕਾਂ ਨੇ ਪਟਾਕੇ ਚਲਾਏ, ਆਸ-ਪਾਸ ਬਹੁਤ ਪਟਾਕੇ ਚਲਾ ਰਹੇ ਸੀ, ਪਰ ਅੱਜ ਛੋਟੀ ਦੀਵਾਲੀ ਆ, ਅੱਜ ਬਹੁਤ ਘੱਟ ਚਲਾ ਰਹੇ ਆ। ਕੱਲ੍ਹ ਨੂੰ ਵੱਡੀ ਦੀਵਾਲੀ ਆ, ਕੱਲ੍ਹ ਜ਼ਿਆਦਾ ਚਲਾਉਣਗੇ। ਇਹ ਮੈਂ ਕੁਛ ਰੀਲ ਬਣਾਉਣ ਲਈ ਆਪਣੀਆਂ ਵੀਡੀਓਜ਼ ਬਣਾਈਆਂ ਥੋੜ੍ਹੀਆਂ ਜਿਹੀਆਂ, ਤਾਂ ਕਿ ਮੈਂ ਰੀਲ ਪਾ ਸਕਾਂ। ਤਾਂ ਕਰਕੇ ਇੱਕ ਮੈਂ ਅਕਾਊਂਟ ਪ੍ਰਾਈਵੇਟ ਕਰ ਰੱਖਿਆ ਇੰਸਟਾ 'ਤੇ, ਇਸ ਕਰਕੇ ਮੈਂ ਰੀਲਸ ਬਹੁਤ ਘੱਟ ਪਾਉਣ ਲੱਗ ਗਈ ਹੁਣ। ਜ਼ਿਆਦਾਤਰ ਮੈਂ ਯੂਟਿਊਬ 'ਤੇ ਹੀ ਪਾਉਂਦੀ ਹਾਂ ਜੋ ਵੀ। ਅਸੀਂ ਟੈਰਿਸ 'ਤੇ ਚਲੇ ਗਏ। ਅੱਜ ਇੰਨੇ ਪਟਾਕੇ ਨਹੀਂ ਚੱਲ ਰਹੇ, ਬਹੁਤ ਘੱਟ ਚੱਲ ਰਹੇ।
ਹੋਰ ਚਲਾਓ, ਦਿਖਿਆ ਨਹੀਂ। ਚਲੋ।
ਨੈਕਸਟ ਡੇ, ਅੱਜ ਵੱਡੀ ਦੀਵਾਲੀ ਆ ਅਤੇ ਅਸੀਂ ਹਰ ਦੀਵਾਲੀ 'ਤੇ ਗੁਰਦੁਆਰਾ ਸਾਹਿਬ ਜਾਂਦੇ ਹਾਂ, ਦੁੱਖ ਨਿਵਾਰਨ ਸਾਹਿਬ। ਅਤੇ ਅਸੀਂ ਇੱਥੇ ਗਏ, ਅਸੀਂ ਮੱਥਾ ਟੇਕਿਆ ਅਤੇ ਇਸ ਤੋਂ ਬਾਅਦ ਅਸੀਂ ਕੈਂਡਲਸ ਲੈ ਕੇ ਗਏ ਸੀਗੇ ਨਾਲ ਅਤੇ ਕੈਂਡਲਸ ਲਗਾਈਆਂ ਅਤੇ ਬਹੁਤ ਲੋਕ ਆਉਂਦੇ ਆ, ਬਹੁਤ ਭੀੜ ਹੁੰਦੀ ਆ, ਪਰ ਅਸੀਂ ਥੋੜ੍ਹਾ ਜਿਹਾ ਜਲਦੀ ਗਏ ਸੀਗੇ ਤਾਂ ਕਿ ਭੀੜ ਘੱਟ ਹੋਵੇ, ਕਿਉਂਕਿ ਪਿਛਲੀ ਵਾਰ ਜਦੋਂ ਅਸੀਂ ਆਏ ਸੀ ਉੱਥੇ ਖੜ੍ਹਨ ਨੂੰ ਜਗ੍ਹਾ ਨਹੀਂ ਸੀ, ਇੰਨੀ ਜ਼ਿਆਦਾ ਭੀੜ ਸੀ, ਇੰਨੇ ਜ਼ਿਆਦਾ ਕੈਂਡਲਸ ਲਗਾਈਆਂ ਸੀ। ਇਹ ਤਾਂ ਸ਼ੁਰੂਆਤ ਹੀ ਹੋਈ ਆ, ਮਤਲਬ ਬਹੁਤ ਥੋੜ੍ਹੇ ਜਿਹੇ ਲੋਕ ਆ, ਚੁਣਵੇਂ ਜਿਹੇ ਲੋਕ ਆ, ਕਿਉਂਕਿ ਇਸ ਟਾਈਮ ਸਾਢੇ ਛੇ ਵਜੇ ਦਾ ਟਾਈਮ ਹੋ ਰਿਹਾ, ਇੰਨਾ ਹਨੇਰਾ ਵੀ ਨਹੀਂ ਹੋਇਆ ਸੀਗਾ। ਅਸੀਂ ਪਹਿਲਾਂ ਪਹਿਲਾਂ ਲਾ ਕੇ ਆ ਜਾਂਗੇ, ਕਿਉਂਕਿ ਬਾਜ਼ਾਰ ਦੇ ਵਿੱਚ ਵੀ ਬਹੁਤ ਭੀੜ ਹੋ ਜਾਂਦੀ ਆ। ਇਸ ਕਰਕੇ ਅਸੀਂ ਫਟਾਫਟ ਕੈਂਡਲਸ ਲਗਾਈਆਂ, ਮੱਥਾ ਟੇਕਿਆ, ਕਿਉਂਕਿ ਫਿਰ ਅਸੀਂ ਮੰਦਿਰ ਵੀ ਜਾਣਾ ਸੀਗਾ, ਕਾਲੀ ਮਾਤਾ ਦੇ ਮੰਦਿਰ ਵੀ ਅਸੀਂ ਕੈਂਡਲਸ ਲਗਾ ਕੇ ਆਉਣੀਆਂ ਸੀ। ਇਸ ਕਰਕੇ ਅਸੀਂ ਇੱਥੇ ਲਗਾਈਆਂ, ਥੋੜ੍ਹੀਆਂ ਬਹੁਤ ਫੋਟੋਜ਼ ਖਿੱਚੀਆਂ। ਪਹਿਲਾਂ ਮੈਂ ਲਗਾਈਆਂ ਕੈਂਡਲਸ ਅੱਧੀਆਂ, ਫਿਰ ਬਾਅਦ 'ਚ ਅੱਧੀਆਂ ਇਹਨਾਂ ਨੇ ਲਗਾਤੀਆਂ ਅਤੇ ਦੋਨਾਂ ਨੇ ਅਸੀਂ ਵੀਡੀਓ ਬਣਾ ਲਈ। ਕੱਲ੍ਹ ਇੰਨੀ ਭੀੜ ਨਹੀਂ ਸੀ, ਪਰ ਬਾਜ਼ਾਰਾਂ ਦੇ ਵਿੱਚ ਕੱਲ੍ਹ ਜ਼ਿਆਦਾ ਭੀੜ ਸੀ, ਕਿਉਂਕਿ ਲੋਕ ਸਮਾਨ ਵਗੈਰਾ ਖਰੀਦ ਰਹੇ ਸੀ, ਪੂਜਾ ਦਾ ਟਾਈਮ ਸੀ। ਇਸ ਕਰਕੇ ਬਾਜ਼ਾਰ ਦੇ ਵਿੱਚ ਬਿਲਕੁਲ ਵੀ ਲੰਘਣ ਦੀ ਜਗ੍ਹਾ ਨਹੀਂ ਸੀਗੀ। ਅਸੀਂ ਵੀ ਇੱਕ ਸਾਈਡ ਬਾਈਕ ਪਾਰਕ ਕਰਕੇ ਅਸੀਂ ਪੈਦਲ ਗਏ ਸੀ ਬਾਜ਼ਾਰ, ਫਿਰ ਸਾਨੂੰ ਕੋਈ ਸਮਾਨ ਮਿਲਿਆ, ਨਹੀਂ ਤਾਂ ਬਿਲਕੁਲ ਵੀ ਲੰਘ ਵੀ ਨਹੀਂ ਸਕਦਾ ਸੀ ਬੰਦਾ, ਬਹੁਤ ਜ਼ਿਆਦਾ ਭੀੜ ਹੈ। ਇੱਕ ਸੈਂਟਰ ਆ ਜਾਂਦਾ ਲੁਧਿਆਣੇ ਦਾ, ਚੌੜਾ ਬਾਜ਼ਾਰ ਮੇਨ, ਇੱਧਰ ਜ਼ਿਆਦਾ ਭੀੜ ਹੁੰਦੀ ਹੈ। ਇਸ ਕਰਕੇ ਜੋ ਵੀ ਸਮਾਨ ਲੈਣ ਜਾਣਾ ਇੱਧਰ ਹੀ ਜਾਣਾ ਪੈਂਦਾ ਅਤੇ ਤਾਂ ਕਰਕੇ ਬਹੁਤ ਹੀ ਜ਼ਿਆਦਾ ਭੀੜ ਹੁੰਦੀ ਹੈ। ਅੱਜ ਥੋੜ੍ਹਾ ਫਰਕ ਆ ਅੱਗੇ ਨਾਲੋਂ, ਕਿਉਂਕਿ ਲੋਕਾਂ ਨੇ ਸਾਰਿਆਂ ਨੇ ਸ਼ੋਪਿੰਗ ਕਰ ਲਈ ਹੈ, ਜੋ ਵੀ ਸਮਾਨ ਲਿਆਉਣਾ ਸੀ ਲੈ ਆਏ ਆ। ਅੱਜ ਕੋਈ ਇੰਨੀ ਐਮਰਜੈਂਸੀ ਵਾਲਾ ਹੈ ਨਹੀਂ ਕਿ ਲੋਕ ਜ਼ਿਆਦਾ ਬਾਜ਼ਾਰ ਜਾਣਗੇ, ਅਤੇ ਇਸ ਕਰਕੇ ਬਹੁਤ ਘੱਟ ਭੀੜ ਸੀਗੀ। ਇਸ ਕਰਕੇ ਅਸੀਂ ਅੱਜ ਆਏ। ਅਸੀਂ ਆਉਣਾ ਤਾਂ ਵੈਸੇ ਕੱਲ੍ਹ ਵੀ ਸੀ ਗੁਰਦੁਆਰੇ, ਪਰ ਅਸੀਂ ਅੱਜ ਸੋਚਿਆ ਕਿ ਅੱਜ ਚੱਲਦੇ ਹਾਂ, ਕਿਉਂਕਿ ਅੱਜ ਭੀੜ ਘੱਟ ਹੋਊਗੀ। ਉਹੀ ਹੋਇਆ, ਭੀੜ ਬਹੁਤ ਘੱਟ ਸੀ। ਦੇਖੋ, ਬਿਲਕੁਲ ਘੱਟ ਲੋਕ ਆ। ਇਹ ਗੁਰਦੁਆਰਾ ਸਾਹਿਬ ਦਾ ਵਿਊ ਆ। ਇੱਦਾਂ ਹਮੇਸ਼ਾ ਹੀ, ਮਤਲਬ ਹੁਣ ਗੁਰਪੁਰਬ ਤੱਕ ਇੱਦਾਂ ਹੀ ਸਜਿਆ ਰਹੂਗਾ। ਫਿਰ ਅਸੀਂ ਕਾਲੀ ਮਾਤਾ ਦੇ ਮੰਦਰ ਚਲੇ ਗਏ। ਉੱਥੇ ਜਾ ਕੇ ਵੀਡੀਓ ਤਾਂ ਮੈਂ ਇੰਨੀ ਬਣਾਈ ਨਹੀਂ, ਅਤੇ ਉੱਥੇ ਅਸੀਂ ਦੀਵਾ ਵਗੈਰਾ ਲਗਾ ਕੇ ਘਰ ਆ ਗਏ ਵਾਪਸ। ਘਰ ਆ ਕੇ ਦੀਵੇ ਜਗਾਏ, ਮੈਂ ਦੀਵੇ ਨਾਲ ਵੀਡੀਓ ਬਣਾਈਆਂ ਅਤੇ ਕੁਛ ਫੈਮਿਲੀ ਨਾਲ ਅਸੀਂ ਮੈਂ ਸੋਚਿਆ ਵੀਡੀਓ ਬਣਾ ਲਈਏ। ਵੈਸੇ ਅਸੀਂ ਪਟਾਕੇ ਵਗੈਰਾ ਤਾਂ ਨਹੀਂ ਚਲਾਏ ਇਸ ਵਾਰੀ, ਅਤੇ ਅਸੀਂ ਬਸ ਲੋਕਾਂ ਨੂੰ ਹੀ ਦੇਖਿਆ, ਆਸ ਪਾਸ ਸਾਰੇ ਲੋਕ ਪਟਾਕੇ ਚਲਾ ਰਹੇ ਸੀਗੇ, ਕਿਉਂਕਿ ਪਿਛਲੀ ਵਾਰ ਦੀ ਦੀਵਾਲੀ ਸਾਡੀ ਕਿਤੇ ਹੋਰ ਸੀ, ਇਸ ਵਾਰ ਦੀ ਦੀਵਾਲੀ ਸਾਡੀ ਕਿਤੇ ਹੋਰ ਆ, ਕਿਉਂਕਿ ਅਸੀਂ ਸ਼ਿਫਟ ਹੋਏ ਹਾਂ, ਮਕਾਨ ਸ਼ਿਫਟ ਕੀਤਾ।
ਤੇ ਨਵੇਂ ਨਵੇਂ ਏਰੀਏ ਦੇ ਵਿੱਚ ਆਏ ਹਾਂ, ਇਸ ਕਰਕੇ ਥੋੜ੍ਹਾ ਨਹੀਂ ਅਸੀਂ ਪਟਾਕੇ ਵਗੈਰਾ ਚਲਾਏ ਤੇ ਅਸੀਂ ਉੱਪਰ ਟੈਰਿਸ 'ਤੇ ਚਲੇ ਗਏ। ਉੱਥੇ ਦੇਖੇ ਕਾਫੀ ਅੱਜ ਜ਼ਿਆਦਾ ਪਟਾਕੇ ਚੱਲ ਰਹੇ ਸੀਗੇ, ਕੱਲ੍ਹ ਘੱਟ ਸੀਗੇ।